ਅੱਛਾ, ਉਹ ਝੋਟੀ ਵੀ ਵਿਕਾਊ ਹੈ ਬਾਈ ਤੇ ਆਹ ਝੋਟੀ ਵੀ ਵਿਕਾਊ ਹੈ ਤੇ ਉਹ ਵੀ ਵਿਕਾਊ ਹੈ।
ਚੰਗਾ ਮੁੱਲ ਲਾਊ। ਹਾਂ ਹਾਂ, ਜੇ ਕੋਈ ਚੰਗਾ ਮੁੱਲ ਲਾਊ ਤਾਂ ਵੇਚ ਦਿਆਂਗੇ।
ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਆਪਾਂ ਖੜੇ ਆਂਗੇ ਪਿੰਡ ਜੀਵਨ ਸਿੰਘ ਵਾਲੇ ਬਾਈ ਰਾਮੂ ਕੋਲੇ, ਬਾਈ ਦੇ ਫਾਰਮ ਤੇ। ਪਹਿਲਾਂ ਤੁਸੀਂ ਯਾਰ ਫਾਰਮ ਦੀ ਸਫਾਈ ਦੇਖੋ, ਤੁਸੀਂ ਦੀਂਦਾ ਕਿਸੇ ਮੱਝ ਪਿੱਛੇ ਫੋਸ, ਤੇ ਜੇ ਕੋਈ ਮੱਝ ਪਿਸ਼ਾਬ ਕਰਦੇ ਤਾਂ ਖਾਲੀ ਵਿੱਚ ਦੀ ਜਾ ਕੇ ਸੀਵਰੇਜ 'ਚ ਜਾਂਦਾ। ਇਹ ਹੁੰਦੀ ਆ ਮੈਨੇਜਮੈਂਟ। ਤੇ ਆਪਾਂ ਬਾਈ ਤੋਂ ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਆ ਧੰਨਵਾਦ, ਸ਼ੁਕਰੀਆ ਬਾਈ। ਪਹਿਲਾਂ ਤਾਂ ਆਪਣੀ ਐਡਰੈਸ ਕੀ ਹੈ ਬਾਈ ਸਹੀ?
PHD ਪਿੰਡ ਜੀਵਨ ਸਿੰਘ ਵਾਲਾ ਬਾਈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਮੇਨ ਰੋਡ ਤੇ ਭੱਠੇ ਦੇ ਕੋਲੇ ਆਪਣਾ ਹੀ ਫਾਰਮ ਹੈ।
ਜ਼ਿਲ੍ਹਾ ਬਠਿੰਡਾ। ਫਾਰਮ ਆ। ਤੇ ਆਹ ਬਾਈ ਹੋਰਾਂ ਕੋਲੇ ਘੋੜਾ ਵੀ ਹੈ, ਗੋਡ ਗਿਫਟ ਘੋੜਾ ਹੈ, ਜਿਹੜੀ ਆਪਾਂ ਵਿੱਚ ਕਲਿੱਪ ਲਾ ਰਹੇ ਹਾਂ, ਇਹ ਵੀ ਇਸੇ ਫਾਰਮ ਤੇ ਹੀ ਆ ਘੋੜਾ।
ਹਾਂ,
ਆਪਾਂ ਵੈਸੇ ਵੀਡੀਓ ਸ਼ੂਟ ਕਰਾਂਗੇ ਅੱਜ ਫਾਰਮ ਮੱਝਾਂ ਦੀ, ਤੇ ਇਹ ਘੋੜਾ ਵੀ ਹੈ ਬਾਈ ਹੋਰਾਂ ਕੋਲੇ ਮੀਟਿੰਗ ਵਾਸਤੇ ਹੈ। ਜੇ ਕਿਸੇ ਭਰਾ ਨੇ ਜ਼ਰੂਰਤ ਹੋਵੇ ਤੁਸੀਂ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਸ਼ੁਰੂਆਤ ਕਰਦੇ ਹਾਂ ਇਧਰੋਂ।
ਇਹ ਦੋ ਸੂਆ ਸੂਈ ਆ ਬਾਈ, ਤੀਜਾ ਸੂਆ ਇਹ ਮੈਂ ਖਰਾਬ ਹੋ ਗਈ ਥੋੜੀ ਜੀ, ਹੁਣ ਦੁਬਾਰੇ ਗੱਭਣ ਰਹੀ ਹੈ।
ਜੀ।
ਦੁੱਧ ਇਹਦਾ 22 ਕਿਲੋ ਦਾ ਰਿਕਾਰਡ ਨਹੀਂ, ਹੁਣ ਤਾਂ ਦੁੱਧੋਂ ਹਟ ਗਈ।
ਇਸ ਟਾਈਮ? ਅੱਛਾ, 22 ਕਿਲੋ ਦਾ ਰਿਕਾਰਡ ਰਿਹਾ ਜੀ।
ਹਾਂ, 22 ਕਿਲੋ ਦਾ ਰਿਕਾਰਡ ਰਿਹਾ। ਇਹ ਸਰਕਾਰੀ ਸੀਮਨ ਦੀ HLD ਵੀ। ਹਾਂ, ਆਪਾਂ ਖਰੀਦੀ ਸੀ ਬਾਈ, ਆਪਾਂ ਝੂਠ ਨਹੀਂ ਮਾਰਦੇ।
ਸਰਕਾਰੀ ਸੀਮਨ ਦੀ HL ਦੀ, ਠੀਕ ਹੈ।
ਉਹ ਬੱਚਾ ਜਿਹੜਾ ਪਹਿਲੇ ਪਾਸੇ, ਉਹ ਪਹਿਲਣ ਝੋਟੀ ਦਾ 14 70 10 ਦਾ ਸ਼ਾਮ ਬਾਲਕੇ ਦਾ ਬੱਚਾ ਤੇ 9 ਮਹੀਨੇ ਉਮਰ ਹੈ।
ਠੀਕ ਹੈ। 9 ਮਹੀਨੇ ਉਮਰ ਹੈ ਇਹਦੀ,
ਇਹਨਾਂ ਆਪਾਂ ਮੱਝ ਵੇਚਤੀ ਸੀ ਕਿਸੇ ਯਾਰ ਮਿੱਤਰ ਨੂੰ, ਉਹਦੇ ਘਰੇ ਜਾ ਕੇ ਨੇ ਜੀ ਨਹੀਂ ਲਾਇਆ, ਥੋੜਾ ਲਿੱਸਾ ਤਾਂ ਦੀਂਦਾ, ਨਹੀਂ ਤਾਂ ਜਿਹਨੂੰ ਝੋਟੀ ਜਿਹੜੀ ਹੋ ਜਾਣਾ।
ਠੀਕ ਹੈ। ਅੱਛਾ, ਦੁਬਾਰੇ ਵਾਪਸ ਲਿਆਏ, ਉਹ ਤੋਂ ਵਾਪਸ ਲਿਆਏ, ਜੀ ਨਹੀਂ ਲਿਆ, ਯਾਨੀ ਕਿ ਇਸ ਫਾਰਮ ਤੇ ਇਹਦਾ ਜਨਮ ਹੋਇਆ ਸੀ, ਪਲਿਆ ਸੀ, ਤੇ ਉਹ ਤੋਂ ਵਾਪਸ ਲਿਆਂਦਾ।
ਹਾਂ, ਵਾਪਸ ਲਿਆਏ। ਹਾਂ, ਜੀ ਨਹੀਂ ਲਾਇਆ ਉਹਦੇ ਕੋਲੇ। ਹਾਂ ਹਾਂ ਹੂੰ
ਅੱਗੇ ਬਈ ਇਹ।
ਆ M51 ਦੀ ਹੈ, ਮਾਂ ਬਹੁਤ ਚੰਗੀ ਸੀ, ਹੁਣ 2 ਮਹੀਨੇ ਦੀ ਇਹ ਗੱਭਣ ਹੈ, ਮੂੰਹੋਂ ਦੋ ਦੰਦ ਹੈ, ਪਹਿਲਣ ਝੋਟੀ, ਅਫਸਰ ਝੋਟੀ ਬਾਈ।
ਠੀਕ ਹੈ। ਪਹਿਲਣ ਝੋਟੀ ਹੈ। ਠੀਕ ਹੈ ਬਾਈ, ਅੱਗੇ।
ਆ 77 5 77 ਦੀ ਕੱਟੀ ਹੈ, ਮਾਂ ਇਹਦੀ ਆਪਣੇ ਕੋਲੇ ਆ, ਨਾਨੀ ਇਹਦੀ ਆ, ਇਹਦੀ ਨਾਨੀ ਆ, ਤੀਜੀ ਇਹਦੀ ਮਾਂ ਗਈ, ਉਮਰ ਇਹਦੀ 19 ਮਹੀਨੇ, ਦੋ ਵਾਰੀ ਹੀਟ ਚ ਆ ਗਈ, ਹੁਣ ਤੀਜੀ ਵਾਰ ਆਈ ਖੜੀ ਆ, ਕੱਲ ਨੂੰ ਟੀਕਾ ਭਰਾ ਦਿਆਂਗੇ।
19 ਮਹੀਨੇ, ਕੱਲ ਨੂੰ ਟੀਕਾ ਭਰਾ ਦੋਗੇ।
ਹਾਂ, ਆ ਮੱਝ ਕਰਮ ਵਾਲੀ ਹੈ, ਸੁਖਰਾਜ ਦਾ ਤੇ ਮਾਡੇ ਦਾ ਸੀਰ ਹੁੰਦਾ ਸੀ ਬਾਈ, ਉਹਨਾਂ ਤੋਂ ਖਰੀਦੀ ਸੀ ਆਪਾਂ 2016 ਚ।
ਠੀਕ ਹੈ। ਅੱਛਾ
ਸਾਰਾ ਰੰਗ ਭਾਗ ਇਹਨੇ ਲਾਏ ਵੇ ਆ, ਇਹਨੇ 4-5 ਝੋਟੀਆਂ ਆਪਾਂ ਨੂੰ ਦਿੱਤੀਆਂ ਕੁਛ।
ਅੱਛਾ ਅੱਛਾ, ਯਾਨੀ ਕਿ ਫਾਰਮ ਦੀ ਜੜ ਹੈ, ਫਾਰਮ ਦੀ ਜੜ ਹੈ ਮੱਝ, ਤੇ ਇਸ ਤੋਂ ਹੀ ਜਿਹੜਾ ਕਿ ਸਾਰੇ ਫਾਰਮ ਨੂੰ ਰੰਗ ਭਾਗ ਲੱਗਿਆ ਹੋਇਆ ਹੈਗਾ, ਤੇ ਜ਼ਿਆਦਾਤਰ ਇਸੇ ਦੀ ਬੱਚੇ ਹੈ।
ਫਾਰਮ ਦੀ ਜੜ ਇਹ ਹੈ ਮੱਝ। ਹਾਂ ਹਾਂ, ਇਸੇ ਦੀ ਬੱਚੇ ਆ ਬਾਈ।
ਅੱਗੇ ਬਈ।
ਐ ਮੱਝ ਨੂੰ ਮਾਹੀ ਲੰਗਲ ਵਾਲੀ ਮੈਂ ਕਹਿ ਦਿੰਦੇ ਆ ਬਾਈ, ਮਾਹੀ ਲੰਗਲ ਮੁੰਡਾ ਮਨਜਿੰਦਰ ਆ, ਜਿਹੜੇ ਨੇ ਦੋ ਵਾਰੀ ਚਵਾਈ ਵੀ ਕਰਾਈ ਆ, ਉਹਦੇ ਵੱਡੀ ਮਾਈ ਦੀ ਝੋਟੀ ਆ, ਸਰਕਾਰੀ ਸੀਮਨ ਦੀ ਆ ਤੇ ਤੀਜਾ ਸੂਆ ਸੂਈ ਵੀ ਆ, ਹੁਣ ਇਹ ਤੋਕੜ ਹੈ, ਤੋਕੜ ਹੈ।
ਮਾਹੀ ਰੰਗਲ ਵਾਲੇ। ਤੋਕੜ ਹੈ, ਸੂਣ ਵਾਲੀ ਆ ਹੁਣ।
ਹਾਂ, ਗੱਭਣਾ 2 ਮਹੀਨਿਆਂ ਦੀ ਬਾਈ।
ਅੱਗੇ ਬਈ।
ਇਹ ਉਹ ਮੱਝ ਦੀ ਝੋਟੀ ਹੈ
ਅੱਛਾ, ਉਹ ਜਿਹਦੀ ਜੜ ਲੈ?
ਹਾਂ, ਜਿਹੜੀ ਜੜ ਹੈ ਫਾਰਮ ਦੀ, ਉਹ ਕੱਟੀ ਦੀ ਮਾਂ ਗਈ।
ਮੇਨ। ਅੱਛਾ।
ਹੁਣ ਇਹ ਤੀਜਾ ਸੂਆ ਸੂਈ ਵੀ ਆ, ਪਹਿਲੇ ਸੂਏ ਕੱਟਾ ਸੀ ਇਹਦਾ, ਮਰ ਗਿਆ ਸੀ।
ਹੂੰ ਹੂੰ
ਠੰਡੀ ਠੁੰਡੀ ਬਹੁਤ ਆਪ ਹੀ ਮਿਲਦੀ ਰਹੀ ਆ। ਆ ਇਹਦੀ ਬੱਚੀ ਆ ਅਰਜਨ ਕੁੰਗੜ ਦੀ।
ਹੂੰ ਅਰਜਨ ਕੁੰਗੜ ਦੀ ਬੱਚੀ। ਤੇ ਆਹ ਕਿਹਦਾ ਹੈਗਾ?
ਇਹ M466 ਦਾ ਬਾਈ, ਇਹ ਉਹ ਝੋਟੀ ਦਾ, ਉਹਦਾ ਵੀ ਦੱਸਾਂਗੇ ਆਪਾਂ।
ਇਹ ਝੋਟੀ ਦੀ ਹੈ। ਹਾਂ, ਬਾਈ ਕੋਲ ਤਿੰਨ ਪਸ਼ੂ ਜਿਹੜੇ ਜਾਨਵਰ ਆ ਉਹ ਸੇਲ ਵੀ ਆ, ਉਹ ਜਿਹੜੇ ਹੁਣ ਜਿਹੜੇ ਆਪਾਂ ਦਿਖਾਵਾਂਗੇ ਸੇਲ ਤੇ ਹੈ।
ਤੇ ਆਪ ਇਹ ਭੀਮ ਦੀ ਹੈ,
ਹੂੰ,
ਜਿਹੜਾ ਕਰਮਵੀਰ ਕੋਲ ਸੀ ਉਹਦੀ ਆ।
ਠੀਕ ਹੈ।
ਆਹ ਝੋਟੀ 1470 ਦੱਸਦੀ ਆ, ਇਸੇ ਦੀ ਭੈਣ ਆ, ਉਹ ਇਹਦੀ ਮਾਂ ਗਈ।
ਹੂੰ,
ਪਹਿਲਾ ਸੂਆ ਸੂਈ ਆ, ਦੁੱਧ 13 ਕਿਲੋ ਆ, ਮਗਰ M466 ਦੀ ਕੱਟੀ ਆ।
ਉਹ ਕੱਟੀ, ਉਹ ਜਿਹੜੀ ਕੱਟੀ ਖੜੀ, ਪਹਿਲੀ ਕੱਟੀ ਪਰਲੀ ਪਰਲੀ, ਉਹ ਜਿਹੜੀ ਦੂਰ ਖੜੀ ਆ।
ਹਾਂ, ਉਹ ਪਹਿਲੀ ਕੱਟੀ, ਪਹਿਲੀ ਕੱਟੀ, ਹਾਂ ਦੂਰ ਖੜੀ ਆ।
ਹੂੰ,
ਆ ਝੋਟੀ ਮੂੰਹੋਂ ਦੋ ਦੰਦ ਆ ਬਾਈ, ਮਗਰਾ ਕੱਟਾ M466 ਦਾ।
ਅੱਛਾ, ਆਹਾ, ਠੀਕ ਹੈ, ਜਿਹੜਾ ਪਹਿਲਾਂ ਪੁੱਛ ਰਿਹਾ ਸੀ ਮੈਂ, ਆਹਾ ਕੱਟਾ।
ਹਾਂ ਹਾਂ, 15 ਦਿਨਾਂ ਦੀ ਸੂਈ ਆ, ਦੁੱਧ ਇਸ ਟਾਈਮ 13 ਕਿਲੋ।
ਠੀਕ ਹੈ, ਇਹ ਵਿਕਾਊ ਹੈ।
ਇਹ ਵਿਕਾਊ ਆ, ਉਹ ਵੀ ਵੇਚ ਦਿਆਂਗੇ ਜੇ ਕੋਈ ਚੰਗਾ ਮੁੱਲ ਲਾਊ।
ਅੱਛਾ ਅੱਛਾ, ਉਹ ਝੋਟੀ ਵੀ ਵਿਕਾਊ ਹੈ ਬਾਈ, ਤੇ ਆਹ ਝੋਟੀ ਵੀ ਵਿਕਾਊ ਹੈ, ਤੇ ਉਹ ਵੀ ਵਿਕਾਊ ਹੈ।
ਹਾਂ ਹਾਂ, ਜੇ ਕੋਈ ਚੰਗਾ ਮੁੱਲ ਲਾਊ ਤਾਂ ਵੇਚ ਦਿਆਂਗੇ।
ਹਾਂ, ਨੰਬਰ ਦਿੱਤਾ ਹੋਇਆ ਹੈਗਾ ਬਾਈ ਦਾ, ਤੇ ਉਹੀ ਗੱਲ ਸਵਾਦ ਵਾਲੇ ਨਾਲ ਫੋਨ ਕਰਿਓ ਜੇ ਕਿਸੇ ਭਰਾ ਨੂੰ ਚੱਸ ਹੋਈ ਜਾਂ ਕੋਈ ਲੈਣਾ ਚਾਹੁੰਦਾ ਹੋ, ਇੱਥੇ ਆ ਵੀ ਸਕਦਾ ਫਾਰਮ ਤੇ, ਤੇ ਜਿਹੜਾ ਕਿ ਮੁੱਲ ਆ ਉਹ ਤੁਸੀਂ ਫੋਨ ਤੇ ਕਰ ਸਕਦੇ ਹੋ।
ਹਾਂ ਹਾਂ, ਆ ਝੋਟੀ ਬਾਈ ਉਹ ਮਾਹੀ ਲੰਗਲ ਵਾਲੀ ਮੱਝ ਦੀ ਆ, ਮਨਜਿੰਦਰ ਵਾਲੀ ਮੱਝ ਦੀ ਧੀ ਆ, ਮਗਰ PC 575 ਦੀ ਕੱਟੀ ਆ।
ਆਹ ਝੋਟੀ ਦਾ ਕੀ ਆ ਬਾਈ? ਅੱਛਾ ਅੱਛਾ। ਹੂੰ, ਮੈਨੂੰ ਇਹ ਬਾਹਲੀ ਸੋਹਣੀ ਲੱਗੀ ਜਾਂਦੀ, ਮੈਂ ਪਹਿਲਾਂ ਪੁੱਛਦਾ ਸੀਗਾ ਤੁਸੀਂ ਕੱਟੀ ਦੇਖੋ ਕਿੱਡੀ ਸੋਹਣੀ ਹੈ।
ਹਾਂ,
ਤੇ ਇੱਧਰ ਆ ਜਾ, ਦੇਖੋ ਬਹੁਤ ਸੋਹਣੀ ਕੱਟੀ। ਇਹ ਕਾਦੀ?
ਇਹ ਸੂਈ ਨੂੰ ਅੱਜ 7ਵਾਂ ਦਿਨ ਆ, ਦੁੱਧ 10 ਕਿਲੋ ਤਿਆਰ ਆ।
ਸੱਤਵਾਂ ਦਿਨ ਹੋ ਗਿਆ। ਹੂੰ, ਨਹੀਂ ਇਹ ਸਰਕਾਰੀ ਸੀਮਨ ਦੀ ਕੱਟੀ ਹੈ?
ਸਰਕਾਰੀ ਦੀ।
ਸਰਕਾਰੀ ਸੀਮਨ ਦੀ ਕੱਟੀ ਹੈ, ਠੀਕ ਹੈ।
ਹਾਂ,
ਤੇ ਇਹ ਅੱਛਾ,
ਆਪਣੀ ਗਾਂ ਘਰੇ ਰੱਖੀ ਵੀ ਹੈ, ਉਹ ਬੱਚੀ ਵੀ ਘਰੇ ਰੱਖੀ ਵੀ ਹੈ।
ਇਹਦੀ ਬੱਚੀ ਆ ਉਹ, ਇਹਦੀ ਬੱਚੀ ਆ।
ਹਾਂ, ਇਹਦੀ ਬੱਚੀ ਹੈ।
ਤੇ ਇਹ ਬਾਈ ਕੋਲੇ ਜਿਹੜਾ ਕਿ ਜਿੰਨਾ ਵੀ ਹੈ ਨਾ ਬਾਈ ਕੋਲੇ ਕੱਲਾ ਕੱਲਾ, ਯਾਨੀ ਕਿ ਜਿਹੜਾ ਬੰਦਾ ਵਿੱਚ ਰਹਿੰਦਾ ਜਾਨਵਰਾਂ ਦੇ, ਇਹਨੂੰ ਕੱਲਾ ਕੱਲਾ ਪਤਾ ਹੁੰਦਾ ਕਿ ਮੇਰਾ ਪਸ਼ੂ ਕਿਹੜੀ ਕੁਆਲਿਟੀ ਦਾ, ਕਿਹੜੀ ਸੀਮਨ ਦਾ, ਸਰਕਾਰੀ ਦਾ, ਕਿਹੜੇ HF ਦਾ, ਸਾਰਾ ਕੁਝ ਯਾਦ ਰਹਿੰਦਾ। ਤਾਂ ਬਾਈ ਨੇ ਕੱਲੀ ਕੱਲੀ।
ਕੋਈ ਇਹ ਚ ਗੱਪ ਨਹੀਂ, ਜਿਹੜੀ ਖਰੀਦੀ ਆ ਉਹ ਆਪਾਂ ਖਰੀਦੀ ਦੱਸੀ ਆ, ਜਿਹੜੀਆਂ ਘਰ ਦੀਆਂ ਉਹ ਘਰ ਦੀਆਂ, ਇਹ ਲੋਕਾਂ ਵਾਲਾ ਕੰਮ ਨਹੀਂ ਵੀ ਖਰੀਦ ਕੇ ਆਪਾਂ ਘਰ ਦੀ ਬਣਾ ਦਿਆਂਗੇ ਜਾਂ ਘਰ ਦੀ ਨੂੰ ਖਰੀਦੀ ਵੀ ਬਣਾ ਦਿਆਂਗੇ।
ਹੂੰ, ਹਾਂ,
ਇਹ ਜਿੱਥੋਂ ਮਰਜ਼ੀ ਅਗਲਾ ਆਪਣਾ ਡਾਟਾ ਲੈ ਸਕਦਾ।
ਹੂੰ ਹੂੰ, ਜਿਵੇਂ ਬਾਈ ਨੇ ਦੱਸਿਆ ਵੀ ਆਹ ਜਿਹੜੀ ਝੋਟੀ ਹੈਗੀ, ਇਹ ਝੋਟੀ ਨੇ ਰੰਗ ਭਾਗ ਲਾਏ ਹੋਏ, ਇਹਨੇ ਸਾਰਾ ਫਾਰਮ ਤਿਆਰ ਕੀਤਾ ਹੋਇਆ।
ਹਾਂ ਹਾਂ, ਇਹਦੀ ਇੱਕ ਝੋਟੀ ਵੇਚਤੀ ਇੱਥੇ ਪਿੰਡ 'ਚ ਹੀ ਆ ਮੁੰਡਾ ਯਾਰ ਮਿੱਤਰ ਹੁਣੂ, ਉਹ ਜਿਹਦਾ ਕੱਟਾ ਮੜਵਾ ਕੇ ਲਿਆਂਦਾ।
ਹੂੰ,
ਪਹਿਲਾਂ ਨੇ 16 ਕਿਲੋ ਕੱਢਿਆ ਸੀ।
ਅੱਛਾ, 16 ਕਿਲੋ ਕੱਢਿਆ ਸੀ ਬਈ।
ਹਾਂ ਕੱਢਿਆ ਸੀ।
ਇਹਨਾਂ ਚੋਂ ਕੋਈ ਸਭ ਤੋਂ ਵੱਧ ਦੁੱਧ ਵਾਲੀ ਕਿਹੜੀ ਝੋਟੀ ਰਿਕਾਰਡ ਵਾਲੀ?
ਇਹ ਤਿੰਨੇ ਵੱਡੀਆਂ ਮੱਝਾਂ ਰਿਕਾਰਡ ਵਾਲੀਆਂ।
ਇਹ ਤਿੰਨੇ, ਮਾਹੀ ਨੰਗਲ ਵਾਲੀ ਤੇ ਉਹ,
ਹਾਂ, ਆ ਮਾਹੀ ਲੰਗਲ ਵਾਲੀ ਮੱਝ, ਆਹ ਸਖਰਾਜ ਤੇ ਮਾਟੇ ਵਾਲੀ ਮੈਂ, ਤੇ ਉਹ ਪਹਿਲੀ ਮੈਂ।
ਹੂੰ, ਤੇ ਉਹ ਪਹਿਲੀ ਮੈਂ, ਤਿੰਨਾਂ ਦਾ ਰਿਕਾਰਡ ਰਿਹਾ।
ਹਾਂ, ਤਿੰਨਾਂ ਦਾ ਰਿਕਾਰਡ ਹੈ। ਮਹਾਰਾਜ ਟਾਈਮ ਲਿਆਵੇ, ਰਿਕਾਰਡ ਦਿਖਾਵਾਂਗੇ ਵੀ ਹਾਂ।
ਹੂੰ ਹੂੰ ਹੋਰ ਇਦੂੰ ਵੱਡਾ। ਤੇ ਮਿਹਰ ਕਰੇ ਬਾਈ ਜਰੂਰ ਤੁਹਾਡੇ, ਮੰਨ ਕੇ ਚੱਲੋ ਕਿ ਜਰਾ ਪੱਕਾ ਰਿਕਾਰਡ ਬਣੇ ਹਨਾ ਪਰਮਾਤਮਾ, ਤੇ ਅੱਗੇ ਹੋਰ ਵਾਧਾ ਹੋਵੇ। ਤੇ ਜਿਹੜੀਆਂ ਤਿੰਨ ਤੁਹਾਨੂੰ ਐਂਡ ਤੇ ਦਿਖਾਈਆਂ ਸੀਗੀਆਂ ਬਿਲਕੁਲ ਉਹ ਤਿੰਨੇ ਤਿੰਨੇ ਪਹਿਲਣਾ ਤੇ ਤਿੰਨੇ ਦੋਨਾਂ ਚ ਦੋ ਸੂਈਆਂ ਹਨਾ ਬਾਈ?
ਤਿੰਨੇ ਹੀ ਪਹਿਲਣਾ, ਤਿੰਨੇ ਸੂਈਆਂ ਬਾਈ।
ਅੱਛਾ, ਤੀਜੀ ਦਾ ਹੈਗਾ।
ਹਾਂ, ਤੀਜੀ ਦਾ ਬੱਚਾ।
ਤਿੰਨੇ ਸੂਈਆਂ ਹੋਈਆਂ ਨੇ। ਤੇ ਬਾਈ ਤਿੰਨਾਂ ਥੱਲੇ ਦੁੱਧ ਤਕਰੀਬਨ ਕਿੰਨਾ ਹੋਊਗਾ?
ਉਰਲੀ ਥੱਲੇ 13 ਕਿਲੋ ਆ ਗਾਹਾਂ ਵਾਲੀ ਥੱਲੇ ਵੀ 13 ਕਿਲੋ ਦਾ ਜਿਹੜਾ ਕਿਹੜਾ ਹੀ ਹੋਊ, ਆਪਾਂ 12 ਕਹਿੰਦੇ ਆ।
ਜੀ, ਹੂੰ।
ਤੇ ਜਿਹੜੀ ਪਹਿਲੀ ਸਿਰੇ ਵਾਲੀ ਆ ਉਹ ਸੂਈ ਨੂੰ 7 ਦਿਨ ਹੋਏ ਆ, 10 ਕਿਲੋ ਉਹਦੇ ਥੱਲੇ ਵੀ ਹੈਗਾ।
ਠੀਕ ਆ। ਦੋ ਜਿਹੜੀਆਂ ਉਰਲੇ ਪਾਸੇ ਦੋ ਸੀ ਉਹਨਾਂ ਦਾ 13-13 ਕਿਲੋ ਆ, ਬਾਈ ਕਹਿੰਦਾ ਸੀ 12 ਹੀ ਕਹਿਣੇ ਆ, ਤੇ ਪਰਲੀ ਦਾ 10 ਆ ਜਿਹੜਾ ਜਮਾ ਬਿਲਕੁਲ ਸਿਰੇ ਵਾਲੀ ਸੀਗੀ। ਤੇ ਬਾਕੀ ਤੁਸੀਂ ਫੋਨ ਤੇ ਕਨਫਰਮ ਕਰ ਸਕਦੇ ਹੋ, ਪਿੰਡ ਜੀਵਨ ਸਿੰਘ ਵਾਲਾ ਹੈਗਾ, ਸਕਰੀਨ ਤੇ ਨੰਬਰ ਚੱਲੀ ਜਾਂਦਾ। ਜੇ ਹੋਰ ਕਿਸੇ ਭਰਾ ਨੇ ਕਿਸੇ ਦੀ ਫਾਰਮ ਦੀ ਵੀਡੀਓ ਕਰਾਉਣੀ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ। ਧੰਨਵਾਦ।